ਗੁਰੂ ਨਾਨਕ ਜੀ ਸਮੇਂ-ਸਮੇਂ ਸਿੱਖਾਂ ਤੇ ਪੁੱਤਰਾਂ ਦੀ ਪ੍ਰੀਖਿਆ ਲੈਂਦੇ ਰਹੇ ਸਨ। ਬਾਬਾ ਲਹਿਣਾ ਜੀ ਦੀਆਂ ਬਾਰਾਂ ਪ੍ਰੀਖਿਆਵਾਂ ਲਈਆਂ ਸਨ ਅਤੇ ਆਪ ਉਹਨਾਂ ਵਿੱਚ ਪੂਰੇ ਉਤਰੇ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਿਖੇ ਸਿੱਖਾਂ ਨੂੰ ਕਿਹਾ, ਪਸ਼ੂਆਂ ਲਈ ਘਾਹ ਮਾਰ ਕੇ ਲਿਆਓ। ਹੋਰ ਸੇਵਕਾਂ ਦੇ ਨਾਲ ਬਾਬਾ ਲਹਿਣਾ ਜੀ ਵੀ ਖੁਰਪਾ ਤੰਗੜੀ ਫੜ ਕੇ ਘਾਹ ਮਾਰਨ ਲੱਗ ਗਏ। ਰਾਵੀ ਨਦੀ ਦੇ ਕੰਢੇ ਬਰਸਾਤ ਕਾਰਨ ਜਦੋਂ ਗੁਰੂ ਜੀ ਨੇ ਘਾਹ ਦੀ ਪੰਡ ਬੱਧੀ, ਉਸ ਵਿੱਚੋਂ ਚਿੱਕੜ ਤੇ ਪਾਣੀ ਚੋ ਰਿਹਾ ਸੀ। ਗੁਰੂ ਦੇ ਬਸਤਰ ਤੇ ਸਰੀਰ ਚਿੱਕੜ ਨਾਲ ਭਰਿਆ ਦੇਖ ਕੇ ਮਾਤਾ ਸੁਲੱਖਣੀ ਜੀ ਬੜੇ ਹੈਰਾਨ ਹੋਏ ਅਤੇ ਸਤਿਗੁਰਾਂ ਨੂੰ ਸ਼ਾਮ ਨੂੰ ਇੱਕ ਵਿਥਿਆ ਸੁਣਾਈ। ਆਪ ਬਹੁਤ ਖੁਸ਼ ਹੋਏ। ਇੱਕ ਵਾਰ ਗੁਰੂ ਜੀ ਨੇ ਆਪਣੇ ਪੁੱਤਰਾਂ ਤੇ ਸਿੱਖਾਂ ਨੂੰ ਬਸਤਰ ਧੋ ਕੇ ਲਿਆਉਣ ਲਈ ਹੁਕਮ ਕੀਤਾ। ਕਈਆਂ ਨੇ ਉੱਤਰ ਦਿੱਤਾ, ਰਾਤ ਦਾ ਸਮਾਂ ਹੈ, ਜੰਗਲੀ ਜਾਨਵਰਾਂ ਦਾ ਖਤਰਾ ਹੈ, ਸਵੇਰੇ ਹੁਕਮ ਕਰਿਓ, ਧੋ ਲਿਆਵਾਂਗੇ। ਸ਼੍ਰੀ ਚੰਦ ਤੇ ਲਖਮੀ ਦਾਸ ਨੇ ਕਿਹਾ, ਜੇ ਅਸੀਂ ਬਸਤਰ ਧੋਣੇ ਸਨ ਤਾਂ ਸਿੱਖ ਕਾਹਦੇ ਲਈ ਨੇ? ਨਿਸ਼ਕਾਮ ਸੇਵਾ ਤੇ ਪ੍ਰੇਮ ਦੇ ਪੁੰਜ ਸ਼੍ਰੀ ਲਹਿਣਾ ਜੀ ਬਸਤਰ ਲੈ ਕੇ ਰਾਵੀ ਨਦੀ ਤੇ ਧੋਣ ਲੱਗ ਗਏ। ਸਿਦਕ ਨਾਲ ਰੋਸ਼ਨ ਹੋਈ ਆਤਮਾ ਨੇ ਇਉਂ ਧੋ ਲਿਆਂਦੇ ਜਿਵੇਂ ਚਿੱਟ ਚਾਨਣੇ ਧੋਈਦੇ ਹਨ। ਇੱਕ ਹੋਰ ਸਮੇਂ ਮੀਂਹ ਵਿੱਚ ਰਾਤ ਦੇ ਸਮੇਂ ਗੁਰਦੁਆਰਾ ਸਾਹਿਬ ਕਰਤਾਰਪੁਰ ਦੀ ਕੰਧ ਡਿੱਗ ਪਈ। ਗੁਰੂ ਨਾਨਕ ਦੇਵ ਜੀ ਨੇ ਸਿੱਖਾਂ ਨੂੰ ਕਿਹਾ, ਕੰਧ ਬਣਵਾਓ, ਪਰ ਬਣਾਵੇ ਕੌਣ? ਜਦ ਬਾਬਾ ਲਹਿਣਾ ਜੀ ਨੂੰ ਆਗਿਆ ਕੀਤੀ, ਆਪ ਸਾਰੀ ਰਾਤ ਕੰਧ ਬਣਾਉਣ ਵਿੱਚ ਲੱਗੇ ਰਹੇ। ਇਹ ਦੇਖ ਕੇ ਗੁਰੂ ਜੀ ਬੜੇ ਹੀ ਪ੍ਰਸੰਨ ਹੋਏ। ਸੇਵਾ ਦਾ ਦਰਜਾ ਇਤਨਾ ਉੱਚਾ ਹੈ ਕਿ ਭਾਈ ਲਹਿਣਾ ਜੀ ਵੱਲੋਂ ਆਪਾ ਭਾਵ ਤੇ ਮਾਣ ਵਡਿਆਈ ਤਿਆਗਣ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹਜ਼ੂਰ ਅਣਥੱਕ ਸੇਵਾ ਬਦਲੇ ਉਹਨਾਂ ਨੇ ਆਪਣੇ ਸੁਪੁੱਤਰਾਂ ਨੂੰ ਛੱਡ ਕੇ ਗੁਰਤਾ ਗੱਦੀ ਹੀ ਭਾਈ ਲਹਿਣਾ ਜੀ ਨੂੰ ਸੌਂਪ ਦਿੱਤੀ ਅਤੇ ਆਪਣੇ ਅੰਗ ਨਾਲ ਲਗਾ ਕੇ ਅੰਗਦ ਬਣਾ ਲਿਆ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਕਹਿਣਾ ਹੈ ਕਿ ਸੇਵਾ ਸੰਤੋਖੀ ਵਿਅਕਤੀ ਹੀ ਕਰ ਸਕਦਾ ਹੈ ਅਤੇ ਜਿਸ ਦਾ ਹਿਰਦਾ ਸ਼ੁੱਧ ਹੋਵੇ ਉਹ ਹੀ ਸੇਵਾ ਭਾਵ ਵਿੱਚ ਪੂਰਨ ਸਫਲ ਹੋ ਸਕਦਾ ਹੈ। ਸੇਵਾ ਕਰਨ ਤੋਂ ਬਿਨਾਂ ਸਾਡੇ ਕੀਤੇ ਬਾਕੀ ਧਰਮ ਕਰਮ ਵੀ ਅਜਾਈਂ ਹੀ ਚਲੇ ਜਾਂਦੇ ਹਨ। ਸੇਵਾ ਹੀ ਸੱਚਾ ਧਰਮ ਹੈ। ਜੋ ਮਨੁੱਖ ਹੱਥੀਂ ਸੇਵਾ ਜਾਂ ਕਿਰਤ ਮਿਹਨਤ ਨਹੀਂ ਕਰਦਾ, ਉਸ ਦੇ ਕੰਨ ਕਿੰਨੇ ਸੁੱਚੇ ਜਾਂ ਕੂਲੇ ਹੋਣ, ਉਹ ਅਪਵਿੱਤਰ ਹੀ ਹਨ। ਸੇਵਾ ਨਾਲ ਹੀ ਤੁਸੀਂ ਹਰ ਇੱਕ ਦਾ ਦਿਲ ਜਿੱਤ ਸਕਦੇ ਹੋ। ਸੇਵਾ ਬਿਨਾਂ ਜੀਵਨ ਅਧੂਰਾ ਹੈ। ਸੇਵਾ ਇੱਕ ਗਹਿਣਾ ਹੈ। ਜਿਵੇਂ ਪਤਨੀ ਆਪਣੇ ਪਤੀ ਦੀ ਸੇਵਾ ਸੱਚੇ ਇਰਾਦੇ ਨਾਲ ਕਰਦੀ ਹੈ, ਸੋ ਉਹ ਆਪਣੇ ਧਰਮ ਨੂੰ, ਫਰਜ਼ ਨੂੰ ਪਹਿਚਾਣਦੀ ਹੈ। ਸ਼੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਹਜ਼ੂਰ ਮਹਾਨ ਸੇਵਾ ਕੀਤੀ। ਆਪਣੀ ਦਸ ਸਾਲ ਦੀ ਬਿਰਧ ਅਵਸਥਾ ਦਾ ਖਿਆਲ ਨਾ ਕਰਦੇ ਹੋਏ ਉਹਨਾਂ ਨੇ ਆਪ ਹਰ ਰੋਜ਼ ਅੰਮ੍ਰਿਤ ਵੇਲੇ ਬਿਆਸਾ ਨਦੀ ਤੋਂ ਜਲ ਦੀ ਗਾਗਰ ਲਿਆ ਕੇ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਕਰਵਾਉਂਦੇ ਹੁੰਦੇ ਸਨ। ਭਾਵੇਂ ਕਿੰਨੀ ਹਨੇਰੀ ਹੋਵੇ ਜਾਂ ਕਿੰਨਾ ਝੱਖੜ ਝੁੱਲਦਾ ਹੋਵੇ, ਮੀਂਹ ਪੈ ਰਿਹਾ ਹੋਵੇ, ਪਰ ਉਹਨਾਂ ਆਪਣੀ ਸੇਵਾ ਵਿੱਚ ਨਾਗਾ ਨਹੀਂ ਪੈਣ ਦਿੱਤਾ। ਨਾਲ ਹੀ ਨਾਲ ਦਿਨੇ ਤੇ ਰਾਤ ਨੂੰ ਲੰਗਰ ਵਿੱਚ ਝਾੜੂ ਦੇਣ, ਭਾਂਡੇ ਮਾਂਜਣ ਤੇ ਪ੍ਰਸ਼ਾਦ ਤਿਆਰ ਕਰਕੇ ਸੰਗਤਾਂ ਨੂੰ ਛਕਾਉਣ ਦੀ ਸੇਵਾ ਵੀ ਕਰਦੇ ਹੁੰਦੇ ਸਨ। ਪ੍ਰਭੂ ਦੇ ਦਰ ਤੇ ਆਦਰ, ਸੇਵਾ, ਮਿਹਨਤ ਸਦਕਾ ਹੀ ਪ੍ਰਾਪਤ ਹੋ ਸਕਦਾ ਹੈ।
ਖੁਸ਼ੀ ਨਾਲ ਕੀਤੀ ਸੇਵਾ ਕਦੇ ਵੀ ਅਜਾਈਂ ਨਹੀਂ ਜਾਂਦੀ। ਲੋਕਾਂ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਭੁੱਲੜ ਲੋਕਾਂ ਦੇ ਨਿਥਾਵਾਂ ਤੇ ਨਿਤਾਣਾ ਤੱਕ ਵੀ ਆਖਿਆ, ਜਿਨ੍ਹਾਂ ਨੂੰ ਨਾ ਦਿਨੇ ਆਰਾਮ ਤੇ ਨਾ ਰਾਤੀਂ ਚੈਨ, ਕੇਵਲ ਪੇਟ ਦੀ ਖਾਤਰ ਗੁਰੂ ਜੀ ਦਾ ਪਾਣੀ ਢੋਂਦਾ ਏ। ਪਰੰਤੂ ਉਹਨਾਂ ਨੇ ਕਿਸੇ ਕਿਸਮ ਦੀ ਪਰਵਾਹ ਨਹੀਂ ਕੀਤੀ ਅਤੇ ਨਿਰੰਤਰ ਸੇਵਾ ਵਿੱਚ ਜੁਟੇ ਰਹੇ, ਜਿਸ ਦੇ ਫਲਸਰੂਪ ਸਤਿਗੁਰੂ ਜੀ ਪ੍ਰਸੰਨ ਹੋ ਕੇ ਆਪ ਨੂੰ ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੇ ਨਿਮਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ ਆਦਿ ਮਹਾਨ ਵਰ ਬਖਸ਼ੇ ਅਤੇ ਸੋਲਾਂ ਸੌ ਨੌਂ ਨੂੰ ਬਾਬਾ ਬੁੱਢਾ ਜੀ ਦੇ ਹੱਥੋਂ ਗੁਰਗੱਦੀ ਦਾ ਤਿਲਕ ਗੁਰੂ ਅਮਰਦਾਸ ਜੀ ਨੂੰ ਲਗਵਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੀ ਸੌਂਪਣਾ ਕਰ ਦਿੱਤੀ। ਇਸੇ ਪ੍ਰਕਾਰ ਹੀ ਭਾਈ ਜੇਠਾ ਜੀ ਨੇ ਲੋਕ ਲਾਜ ਦੀ ਪਰਵਾਹ ਨਾ ਕਰਦਿਆਂ ਹੋਇਆਂ ਸ੍ਰੀ ਗੁਰੂ ਅਮਰਦਾਸ ਜੀ ਦੇ ਹਜ਼ੂਰ ਨਿਸ਼ਕਾਮ ਸੇਵਾ ਕੀਤੀ, ਜਿਸ ਕਰਕੇ ਪਹਿਲਾਂ ਗੁਰੂ ਜੀ ਨੇ ਉਹਨਾਂ ਨੂੰ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਰਿਸ਼ਤਾ ਕਰ ਦਿੱਤਾ ਅਤੇ ਫਿਰ ਗੁਰਗੱਦੀ ਵੀ ਬਖਸ਼ ਕਰ ਦਿੱਤੀ। ਗੁਰੂ ਅਮਰਦਾਸ ਜੀ ਦੀਆਂ ਦੋਨੋਂ ਸੁਪੁੱਤਰੀਆਂ ਤੇ ਜਵਾਈ ਗੋਇੰਦਵਾਲ ਸਾਹਿਬ ਵਿੱਚ ਹੀ ਰਹਿੰਦੇ ਸਨ। ਸਹੁਰੇ ਘਰ ਰਹਿ ਕੇ ਦੋਨੋਂ ਜਵਾਈ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਯਤਨ ਕਰਦੇ ਸਨ। ਬਾਉਲੀ ਸਾਹਿਬ ਦੀ ਕਾਰ ਸੇਵਾ ਹੋ ਰਹੀ ਸੀ। ਗੁਰੂ ਜੀ ਨੇ ਵੀ ਸੰਗਤ ਨਾਲ ਮਿਲ ਕੇ ਸੇਵਾ ਕੀਤੀ। ਇੱਕ ਦਿਨ ਲਾਹੌਰ ਦੇ ਸੋਢੀ ਉਹਨਾਂ ਦੇ ਸਬੰਧ ਤੇ ਨਿਕਟਵਰਤੀ ਹਰਿਦੁਆਰ ਜਾਂਦੇ ਹੋਏ ਗੋਇੰਦਵਾਲ ਸਾਹਿਬ ਵਿੱਚੋਂ ਲੰਘੇ। ਗਾਰ ਤੇ ਮਿੱਟੀ ਦੀਆਂ ਟੋਕਰੀਆਂ ਚੁੱਕੀ ਜਾਂਦੀ ਸੰਗਤ ਵਿੱਚੋਂ ਗੁਰੂ ਜੀ ਨੂੰ ਪਛਾਣ ਲਿਆ ਅਤੇ ਬੋਲ ਕਬੋਲ ਵੀ ਦਿੱਤੇ। ਪਰ ਗੁਰੂ ਜੀ ਨੇ ਬੜੀ ਹੀ ਗੰਭੀਰਤਾ ਨਾਲ ਮਾੜੇ ਬਚਨ ਸੁਣੇ। ਸੋਢੀ ਸ਼੍ਰੀ ਅਮਰਦਾਸ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਕਹਿਣ ਲੱਗਾ, ਜੇਠੇ ਨੇ ਤਾਂ ਗਿੱਲ ਹੀ ਗਾਲ ਦਿੱਤੀ ਏ। ਇਹ ਤਾਂ ਨਿਆਣਾ ਸਿਆਣਾ ਸੀ, ਆਪ ਨੇ ਇਸ ਨੂੰ ਕਿਸੇ ਕੰਮ ਲਾਉਣਾ ਸੀ। ਵੇਖੋ ਨਾ, ਆਪ ਦਾ ਜਵਾਈ ਭਾਈ ਹੈ, ਸਹੁਰੇ ਘਰ ਟੋਕਰੀ ਢੋਂਦਾ ਚੰਗਾ ਨਹੀਂ ਲੱਗਦਾ। ਪਰ ਭਾਈ ਜੇਠਾ ਜੀ ਨੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਦਾਸ ਆਪ ਨੂੰ ਸਤਿਗੁਰ ਤੇ ਮੁਕਤੀ ਦਾਤਾ ਸਮਝ ਕੇ ਸੇਵਾ ਕਰਦਾ ਹੈ। ਮੇਰੇ ਹਿਰਦੇ ਵਿੱਚ ਪ੍ਰੇਮ ਦੀ ਗੰਗਾ ਉਮੰਡ ਪਈ ਹੈ, ਜਿਸ ਵਿੱਚ ਲੋਕ ਲਾਜ ਦੇ ਤੀਲੇ ਰੁੜ੍ਹ ਜਾਂਦੇ ਨੇ। ਮੇਰੇ ਸੰਬੰਧੀਆਂ ਨੂੰ ਇਹ ਗੱਲ ਦਾ ਕੀ ਪਤਾ ਹੈ? ਜਿਵੇਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਜੀ ਤੇ ਭਾਈ ਦਾਸੂ ਜੀ ਸ੍ਰੀ ਅਮਰਦਾਸ ਜੀ ਤੋਂ ਸੇਵਾ ਵਿੱਚ ਪਿੱਛੇ ਰਹਿ ਗਏ ਸਨ ਅਤੇ ਗੁਰਤਾ ਹਾਸਲ ਨਹੀਂ ਸੀ ਕਰ ਸਕੇ, ਇਸੇ ਤਰ੍ਹਾਂ ਹੀ ਸ੍ਰੀ ਗੁਰੂ ਅਮਰਦਾਸ ਜੀ ਦੇ ਸੁਪੁੱਤਰਾਂ ਬਾਬਾ ਮੋਹਰੀ ਜੀ ਦੀ ਸੇਵਾ ਵਿੱਚ ਭਾਈ ਜੇਠਾ ਜੀ ਨਾਲ ਨਾ ਮਿਚ ਸਕੇ ਅਤੇ ਗੁਰਿਆਈ ਦੇ ਅਧਿਕਾਰੀ ਨਾ ਬਣ ਸਕੇ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਜਦੋਂ ਸੰਗਤਾਂ ਦੀਵਾਨ ਵਿੱਚ ਜੁੜ ਬੈਠੀਆਂ ਸਨ ਤਾਂ ਗੁਰੂ ਜੀ ਵੱਲੋਂ ਸਭ ਦੀਆਂ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ। ਇੱਕ ਸਿੱਖ ਨੇ ਉੱਠ ਕੇ ਬੇਨਤੀ ਕੀਤੀ, ਮਹਾਰਾਜ ਜੀ, ਆਪ ਇੱਕ ਡਿਊਟੀ ਲਾਣੀ ਤਾਂ ਭੁੱਲ ਹੀ ਗਏ ਹੋ, ਭਾਂਡੇ ਮਾਂਜਣ ਦੀ ਡਿਊਟੀ ਤਾਂ ਕਿਸੇ ਦੇ ਜ਼ਿੰਮੇ ਨਹੀਂ ਲਾਈ। ਤਾਂ ਪੰਚਮ ਪਾਤਸ਼ਾਹ ਜੀ ਮੁਸਕਰਾਉਂਦੇ ਹੋਏ ਫਰਮਾਉਂਦੇ, ਸੰਗਤਾਂ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਅਸੀਂ ਖੁਦ ਲਈ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਆਟਾ ਪੀਸਿਆ ਅਤੇ ਆਈਆਂ ਸੰਗਤਾਂ ਨੂੰ ਮਾਤਾ ਗੰਗਾ ਜੀ ਸਮੇਤ ਠੰਡਾ ਜਲ ਆਪਣੇ ਹੱਥਾਂ ਨਾਲ ਪਿਲਾਉਣ ਦੀ ਸੇਵਾ ਕਰਦੇ ਰਹੇ। ਸਿੱਧ ਇਹ ਹੁੰਦਾ ਹੈ ਕਿ ਸੇਵਾ ਕੇਵਲ ਸਿੱਖ ਹੀ ਨਹੀਂ, ਸਗੋਂ ਗੁਰੂ ਸਾਹਿਬਾਨ ਵੀ ਬੜੇ ਪਿਆਰ ਨਾਲ ਕਰਿਆ ਕਰਦੇ ਸਨ। ਗੁਰੂ ਅਰਜਨ ਦੇਵ ਜੀ ਦੇ ਸਿੱਖ ਸੇਵਕਾਂ ਨੇ ਵੀ ਸੇਵਾ ਦੇ ਮਹਾਨ ਪੂਰਨੇ ਪਾਏ। ਭਾਈ ਮੰਝ ਜੀ ਦੀ ਸਖੀ ਸਰਵਰ ਦੀ ਪੂਜਾ ਛੱਡ ਕੇ ਵਾਹਿਗੁਰੂ ਦੀ ਭਗਤੀ ਤੇ ਸੇਵਾ ਕਰਨ ਲੱਗ ਪਿਆ ਸੀ। ਭਾਈ ਮੰਝ ਜੀ ਹਰ ਰੋਜ਼ ਗੁਰੂ ਦੇ ਲੰਗਰ ਲਈ ਲੱਕੜਾਂ ਲਿਆਉਣ ਦੀ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਹਨੇਰੀ ਝੱਖੜ ਆਉਣ ਕਰਕੇ ਆਪ ਖੂਹ ਵਿੱਚ ਡਿੱਗ ਪਏ, ਪਰ ਸਿਰ ਤੋਂ ਲੱਕੜੀਆਂ ਨਾ ਡਿੱਗਣ ਦਿੱਤੀਆਂ। ਪਤਾ ਲੱਗਣ ਤੇ ਗੁਰੂ ਅਰਜਨ ਦੇਵ ਜੀ ਵੀ ਸੰਗਤਾਂ ਸਮੇਤ ਖੂਹ ਤੇ ਪਹੁੰਚ ਗਏ। ਜਦੋਂ ਰੱਸਾ ਲਮਕਾ ਕੇ ਕਿਹਾ, ਗੁਰਮੁਖਾ ਬਾਹਰ ਨਿਕਲ ਆ, ਤਾਂ ਭਾਈ ਜੀ ਨੇ ਪਹਿਲਾਂ ਲੱਕੜ ਬੰਨ੍ਹ ਕੇ ਭੇਜੀਆਂ ਕਿ ਕਿਤੇ ਗਿੱਲੀਆਂ ਨਾ ਹੋ ਜਾਣ ਤੇ ਫਿਰ ਆਪ ਬਾਹਰ ਨਿਕਲਣਾ ਸਵੀਕਾਰ ਕੀਤਾ। ਤੇ ਗੁਰੂ ਅਰਜਨ ਦੇਵ ਜੀ ਨੇ ਭਾਈ ਮੰਝ ਜੀ ਨੂੰ ਜੱਫੀ ਵਿੱਚ ਲੈ ਕੇ ਬੜੇ ਹੀ ਪਿਆਰ ਨਾਲ ਫਰਮਾਇਆ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਇਸੇ ਤਰ੍ਹਾਂ ਹੀ ਭਾਈ ਬਹਿਲੋ ਜੀ ਅੰਮ੍ਰਿਤਸਰ ਦੀ ਸੇਵਾ ਵੇਲੇ ਇੱਟਾਂ ਪਕਾਉਣ ਲਈ ਆਵਿਆਂ ਵਿੱਚ ਕੂੜਾ ਪਾਉਣ ਦੀ ਸੇਵਾ ਕਰਦੇ ਸਨ। ਦਿਨੇ ਸੇਵਾ ਕਰਦੇ ਤੇ ਸ਼ਾਮ ਨੂੰ ਵਿਹਲੇ ਹੋ ਕੇ ਕਿਸੇ ਦੀ ਚੱਕੀ ਪੀਹ ਕੇ ਜਾਂ ਮਜ਼ਦੂਰੀ ਕਰਕੇ ਰੋਟੀ ਖਾਂਦੇ ਸਨ ਅਤੇ ਗੁਰੂ ਦੇ ਲੰਗਰ ਵਿੱਚੋਂ ਪ੍ਰਸ਼ਾਦ ਤੱਕ ਨਹੀਂ ਸੀ ਛਕਦੇ। ਜਿਸ ਆਵੇ ਵਿੱਚ ਕੂੜਾ ਆਪ ਪਾਉਂਦੇ ਸਨ, ਉਹਨਾਂ ਦੀਆਂ ਇੱਟਾਂ ਬਹੁਤ ਚੰਗੀਆਂ ਨਿਕਲਦੀਆਂ। ਤਾਂ ਉੱਥੇ ਵੀ ਗੁਰੂ ਅਰਜਨ ਦੇਵ ਜੀ ਨੇ ਉਸ ਦੀ ਸੇਵਾ ਤੇ ਤਿਆਗ ਵੇਖ ਕੇ ਬੜੀ ਹੀ ਖੁਸ਼ੀ ਤੇ ਬਚਨ ਕੀਤੇ, ਭਾਈ ਬਹਿਲੋ ਸਭ ਤੋਂ ਪਹਿਲੋ। ਬਾਬਾ ਬੁੱਢਾ ਜੀ ਨੇ ਗੁਰੂ ਘਰ ਵਿੱਚ ਨਿਰੰਤਰ ਸੇਵਾ ਕਰਕੇ ਹੀ ਮਾਣ ਤਾਣ ਅਤੇ ਵਡਿਆਈਆਂ ਪ੍ਰਾਪਤ ਕੀਤੀਆਂ। ਜਦ ਸਤਿਗੁਰੂ ਜੀ ਦੇ ਮਹਿਲ ਮਾਤਾ ਗੰਗਾ ਜੀ ਨੇ ਪੰਚਮ ਪਾਤਸ਼ਾਹ ਨੂੰ ਪੁੱਤਰ ਪ੍ਰਾਪਤੀ ਲਈ ਬੇਨਤੀ ਕੀਤੀ ਤਾਂ ਉੱਥੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਹੀ ਇਹ ਵਡਿਆਈ ਦਿੱਤੀ ਅਤੇ ਕਿਹਾ ਕਿ ਇਹ ਦਾਤ ਤਾਂ ਬਾਬਾ ਬੁੱਢਾ ਜੀ ਹੀ ਬਖਸ਼ਿਸ਼ ਕਰਨਗੇ। ਗੁਰੂ ਅਰਜਨ ਦੇਵ ਜੀ ਆਪ ਸੇਵਾ ਸਦਕਾ ਹੀ ਵਰ ਦੇਣ ਦੇ ਸਮਰੱਥ ਹੋਏ ਸਨ ਅਤੇ ਗੁਰੂ ਅਰਜਨ ਦੇਵ ਜੀ ਦੀ ਹੀ ਅਰਦਾਸ ਨਾਲ ਗੁਰੂ ਹਰਿ ਰਾਏ ਗੋਬਿੰਦ ਸਾਹਿਬ ਨੇ ਅਵਤਾਰ ਧਾਰਿਆ ਸੀ। ਭਾਈ ਕਨ੍ਹਈਆ ਜੀ ਨਾਮ ਜਪਦੇ ਅਤੇ ਸੇਵਾ ਕਰਦੇ ਹੋਏ ਸੇਵਾ ਰੂਪ ਹੋ ਗਏ ਅਤੇ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਮਿੱਤਰ ਤੇ ਵੈਰੀ ਸੇਵਾ ਦੇ ਫੱਟੜ ਤੇ ਪਿਆਸੇ ਸਿਪਾਹੀਆਂ ਨੂੰ ਬਿਨਾਂ ਵਿਤਕਰੇ ਪਾਣੀ ਪਿਲਾਉਂਦੇ ਰਹੇ। ਭਾਈ ਕਨ੍ਹਈਆ ਜੀ ਦੀ ਅਦੁੱਤੀ ਸੇਵਾ ਤੋਂ ਖੁਸ਼ ਹੋ ਕੇ ਦਸ਼ਮੇਸ਼ ਪਿਤਾ ਜੀ ਨੇ ਭਾਈ ਕਨ੍ਹਈਆ ਜੀ ਨੂੰ ਇੱਕ ਮਲਮ ਪੱਟੀ ਦੀ ਡੱਬੀ ਵੀ ਬਖਸ਼ੀ ਸੀ ਅਤੇ ਭਾਈ ਸਾਹਿਬ ਨੂੰ ਛਾਤੀ ਨਾਲ ਲਾ ਕੇ ਕਿਹਾ ਸੀ ਕਿ ਜਿੱਥੇ ਆਪ ਫੱਟੜ ਨੂੰ ਪਾਣੀ ਪਿਲਾਉਂਦੇ ਹੋ, ਉੱਥੇ ਨਾਲ ਜ਼ਖਮਾਂ ਤੇ ਮਲਮ ਵੀ ਲਗਾ ਦਿਆ ਕਰੋ। ਸਾਨੂੰ ਇਹੋ ਜਿਹੇ ਮਹਾਨ ਗੁਰੂ ਸਿੱਖਾਂ ਦੀਆਂ ਕਰਨੀਆਂ ਤੋਂ ਪ੍ਰੇਰਣਾ ਤੇ ਅਗਵਾਈ ਲੈਣੀ ਚਾਹੀਦੀ ਹੈ।
ਕਿ ਜਿਵੇਂ ਮਾਣ ਤਾਣ, ਹਉਮੈ, ਹੰਕਾਰ ਤਿਆਗ ਕੇ ਨਿਸ਼ਕਾਮ ਸੇਵਾ ਕਰਨੀ ਹੈ। ਸੇਵਾ ਕਰਦਿਆਂ ਮਨ ਵਿੱਚ ਈਰਖਾ, ਵੈਰ, ਹੰਕਾਰ ਆਦਿ ਦੀ ਭਾਵਨਾ ਰੱਖਣਾ ਸਾਡੀ ਕੀਤੀ ਸੇਵਾ ਵੀ ਅਜਾਈਂ ਬਣਾ ਦਿੰਦਾ ਹੈ। ਸੇਵਾ ਕਰਨ ਨਾਲ ਮਨ ਨਿਮਰ ਬਣਦਾ ਹੈ। ਮਨ ਨਿਰਮਲ ਹੋਵੇ ਤਾਂ ਗਿਆਨ ਦੀ ਪ੍ਰਾਪਤੀ ਹੋਣ ਨਾਲ ਪ੍ਰਭੂ ਪ੍ਰੇਮ ਬਣਦਾ ਹੈ ਅਤੇ ਫਿਰ ਉਸ ਦੇ ਚਰਨਾਂ ਕਮਲਾਂ ਵਿੱਚ ਨਿਵਾਸ ਲੈ ਸਕਦਾ ਹੈ। ਅੱਜ ਦੀ ਪਨੀਰੀ ਸੇਵਾ ਤਿਆਗ ਤੋਂ ਵਾਂਝੀ ਹੈ, ਜਿਸ ਕਾਰਨ ਅੱਜ ਦੀ ਤਹਿਜ਼ੀਬ ਦਾ ਸਰਵਨਾਸ਼ ਹੋ ਸਕਦਾ ਹੈ। ਸਮੇਂ ਦੀ ਲੋੜ ਹੈ ਕਿ ਆਪਣੇ ਆਪ ਨੂੰ ਗੁਰੂ ਘਰ ਦੇ ਸੇਵਕ ਅਖਵਾਉਣ ਵਾਲੇ ਤੁਸੀਂ ਅਤੇ ਅਸੀਂ ਸਭ ਹੀ ਪੁਰਾਤਨ ਗੁਰਸਿੱਖਾਂ ਦੇ ਦਰਸਾਏ ਹੋਏ ਸੇਵਾ ਦੇ ਅਦੁੱਤੀ ਪੂਰਨਿਆਂ ਤੇ ਚੱਲਦੇ ਹੋਏ ਅਸਲੀ ਅਰਥਾਂ ਵਿੱਚ ਸੇਵਾ ਕਰਨ ਦਾ ਢੰਗ ਸਿੱਖ ਕੇ ਸੇਵਾ ਕਮਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।